ਖਬਰ ਸੀਐਮ ਮਾਨ ਦੇ ਨਾਲ ਜੁੜੀ ਹੋਈ ਹੈ। ਸੀਐਮ ਮਾਨ ਦੇ ਵੱਲੋਂ ਅੱਜ ਇੱਕ ਵੱਡਾ ਐਲਾਨ ਕੀਤਾ ਗਿਆ ਹੈ। Goindwal Sahib private thermal plant ਖਰੀਦਣ ਤੋਂ ਬਾਅਦ ਸੀਐਮ ਮਾਨ ਦਾ ਕਹਿਣਾ ਹੈ ਕਿ ਦੋ ਹੋਰ ਨਿੱਜੀ ਥਰਮਲ ਪਲਾਂਟ ਉਹ ਖਰੀਦਣ ਜਾ ਰਹੇ ਨੇ। ਦੱਸ ਦਈਏ ਕਿ ਅੱਜ ਸੀਐਮ ਮਾਨ ਦੇ ਵੱਲੋਂ ਕਈ ਹੋਰ ਵੀ ਐਲਾਨ ਕੀਤੇ ਗਏ ਨੇ, ਜਿੱਥੇ ਇੱਕ ਪਾਸੇ private thermal plant ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਇਸ ਵੇਲੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਨਵੇਂ ਸਾਲ ਦੇ ਮੌਕੇ ਉੱਤੇ ਸੀਐਮ ਮਾਨ ਨੇ ਪੰਜਾਬੀਆਂ ਨੂੰ ਤੋਹਫਾ ਦਿੱਤਾ ਸੀ। private thermal plant ਉਹਨਾਂ ਦੇ ਵੱਲੋਂ ਖਰੀਦਿਆ ਗਿਆ ਸੀ, ਜਿਸ ਕਾਰਨ ਪੰਜਾਬ ਨੂੰ ਮਹਿੰਗੇ ਦਰਾਂ ਦੇ ਉੱਪਰ ਬਿਜਲੀ ਮਿਲ ਰਹੀ ਸੀ ਤੇ ਸਰਕਾਰ ਦੇ ਵੱਲੋਂ ਘਾਟੇ ਦੇ ਵਿੱਚ ਚੱਲ ਰਹੇ Goindwal Sahib thermal plant ਨੂੰ ਖਰੀਦ ਲਿਆ ਗਿਆ। ਉੱਥੇ ਇਸ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਜਿਸ ਦੇ ਵਿੱਚ ਵਿਰੋਧੀਆਂ ਦਾ ਕਹਿਣਾ ਹੈ ਕਿ ਸਰਕਾਰ ਨੇ ਇਸ ਕਰਜ਼ੇ ਵਾਲੇ ਥਰਮਲ ਪਲਾਂਟ ਨੂੰ ਖਰੀਦਣ ਤੋਂ ਬਾਅਦ ਪੰਜਾਬ ਦੇ ਉੱਪਰ ਸਿਰਫ ਕਰਜ਼ੇ ਦਾ ਹੋਰ ਬੋਝ ਵਧਾਇਆ ਹੀ ਹੈ। ਵਿਰੋਧੀਆਂ ਨੂੰ ਜਵਾਬ ਦਿੰਦੇ ਹੋਏ ਸੀਐਮ ਮਾਨ ਦਾ ਕਹਿਣਾ ਹੈ ਕਿ ਅਸੀਂ ਤਾਂ ਦੋ ਹੋਰ ਥਰਮਲ ਪਲਾਂਟ ਖਰੀਦਣ ਦੀ ਤਿਆਰੀ ਦੇ ਵਿੱਚ ਹੈ। ਇਸ ਵੇਲੇ ਪੰਜਾਬ ਦੇ ਵਿੱਚ ਲਗਭਗ 5 ਥਰਮਲ ਪਲਾਂਟ ਹੈ, ਜਿਨ੍ਹਾਂ ਦੇ ਵਿੱਚ ਸਿਰਫ ਪਹਿਲਾਂ ਦੋ ਹੀ ਜਿਹੜੇ ਸਰਕਾਰੀ ਥਰਮਲ ਪਲਾਂਟ ਸੀ, ਪਰ ਹੁਣ ਤੀਸਰਾ ਸਰਕਾਰ ਨੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਬਾਕੀ ਦੋ ਵੀ ਅਸੀਂ ਜਲਦ ਹੀ ਖਰੀਦ ਲਵਾਂਗੇ। ਇਸ ਨਾਲ ਹੀ ਪੰਜਾਬ ਦੇ ਵਿੱਚ ਦੂਸਰਾ ਇਸ ਵੇਲੇ ਭਖਦਾ ਮੁੱਦਾ ਝਾਕੀਆਂ ਦਾ ਹੈ। ਝਾਕੀ ਵਿਵਾਦ ਕਾਫੀ ਜ਼ਿਆਦਾ ਭੜਕਿਆ ਹੋਇਆ, ਕਿਉਂਕਿ ਜਿੱਥੇ ਕੇਂਦਰ ਦੇ ਵੱਲੋਂ ਪੰਜਾਬ ਦੀਆਂ ਝਾਕੀਆਂ ਲਗਾਉਣ ਤੋਂ 26 ਜਨਵਰੀ ਦੀ ਪਰੇਡ ਦੇ ਵਿੱਚ ਇਨਕਾਰ ਕਰ ਦਿੱਤਾ ਹੈ, ਦੂਸਰੇ ਪਾਸੇ ਸੀਐਮ ਮਾਨ ਦਾ ਕਹਿਣਾ ਹੈ ਕਿ ਅਸੀਂ ਹੁਣ ਪੰਜਾਬ ਦੇ ਹਰ ਗਲੀ, ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਜਾਵਾਂਗੇ, ਆਪਣੀਆਂ ਤਿੰਨ ਝਾਕੀਆਂ ਦਿਖਾਵਾਂਗੇ, ਜਿਸ ਦੇ ਵਿੱਚ ਪੰਜਾਬ ਦੇ ਸ਼ਹੀਦਾਂ ਦੇ ਬਾਰੇ ਦੱਸਿਆ ਗਿਆ ਹੈ ਕਿਸ ਤਰੀਕੇ ਦੇ ਨਾਲ ਸ਼ਹੀਦਾਂ ਨੇ ਸ਼ਹਾਦਤਾਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ ਹੈ। ਤੇ ਅਸੀਂ ਲੋਕਾਂ ਦੇ ਪੁੱਛਾਂਗੇ ਕਿ ਇਹਨਾਂ ਝਾਕੀਆਂ ਦੇ ਵਿੱਚ ਗਲਤ ਕੀ ਸੀ, ਕੀ ਸਾਡੇ ਸ਼ਹੀਦਾਂ ਨੇ ਦੇਸ਼ ਦੀ ਸਰਹੱਦਾਂ ਤੇ ਲੜਾਈਆਂ ਨਹੀਂ ਕੀਤੀਆਂ, ਕੁਰਬਾਨੀਆਂ ਨਹੀਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ? ਤੇ ਅਸੀਂ ਸਾਰੇ ਸਵਾਲ ਜਵਾਬ ਉਹਨਾਂ ਤੋਂ ਪੁੱਛਾਂਗੇ ਤੇ ਨਾਲੇ ਲੋਕ ਦੱਸਣਗੇ ਕਿ ਗਲਤ ਕੀ ਹੈ ਇਹਨਾਂ ਝਾਕੀਆਂ ਦੇ ਵਿੱਚ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਸੀਐਮ ਮਾਨ ਦੇ ਵੱਲੋਂ ਜਿਹੜਾ ਹੈ ਸਰਕਾਰੀ ਨੌਕਰੀਆਂ ਵੰਡੀਆਂ ਗਈਆਂ ਨੇ, 40,000 ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੈ। ਤੇ ਦੱਸ ਦਈਏ ਕਿ ਸੀਐਮ ਮਾਨ ਨੇ ਨੌਕਰੀਆਂ ਦਿੰਦੇ ਹੋਏ ਇਹ ਐਲਾਨ ਕੀਤਾ ਹੈ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਹੋਰ ਨਵੇਂ ਜਿਹੜੇ ਹੈ ਪਾਵਰ ਪਲਾਂਟ, ਜਿਹੜੇ ਨਿੱਜੀ ਪਾਵਰ ਪਲਾਂਟ ਹੈ, ਉਹ ਵੀ ਖਰੀਦ ਲਵਾਂਗੇ। ਤੇ ਝਾਕੀ ਵਿਵਾਦ ਦੇ ਮਸਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਕੇਂਦਰ ਨੇ ਸਾਡੇ ਜਿਹੜੇ ਝਾਕੀਆਂ ਰੱਦ ਕਰ ਦਿੱਤੀਆਂ ਹੈ। ਜਿਹੜੇ ਭਾਜਪਾ ਪੰਜਾਬ ਦੇ ਨੇ, ਉਹਨਾਂ ਦੇ ਵੱਲੋਂ ਵੀ ਕਈ ਗੱਲਾਂ ਆਖੀਆਂ ਗਈਆਂ। ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਸੀ ਕਿ ਕੇਂਦਰ ਦੇ ਵੱਲੋਂ ਰਿਜੈਕਟ ਝਾਕੀਆਂ ਇਸ ਕਰਕੇ ਕੀਤੀਆਂ ਗਈਆਂ ਕਿਉਂਕਿ ਇਹਨਾਂ ਝਾਕੀਆਂ ਦੇ ਉੱਪਰ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ, ਪਰ ਉੱਥੇ ਹੀ ਬਾਅਦ ਵਿੱਚ ਕੇਂਦਰ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਅਜਿਹਾ ਕੁਝ ਵੀ ਨਹੀਂ ਹੈ। ਤੇ ਹੁਣ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਸ਼ਹੀਦਾਂ ਤੋਂ ਬਿਨਾਂ ਜਿਹੜੇ ਨੇ ਉਹ ਝਾਕੀਆਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ। ਕੇਂਦਰ ਕੌਣ ਹੁੰਦੀ ਹੈ ਜੋ ਸਾਡੀਆਂ ਝਾਕੀਆਂ ਰਿਜੈਕਟ ਕਰਨ ਵਾਲੀ ਹੈ? ਤੇ ਅਸੀਂ ਹਰ ਗਲੀ, ਹਰ ਸ਼ਹਿਰ ਪੰਜਾਬ ਦੇ ਵਿੱਚ ਜਾਵਾਂਗੇ ਤੇ ਝਾਕੀਆਂ ਦੇ ਬਾਰੇ ਦੱਸਾਂਗੇ। ਭਗਤ ਸਿੰਘ, ਸੁਖਦੇਵ ਗੁਰੂ, ਲਾਲਾ ਲਾਜਪਤ ਰਾਏ ਤੇ ਹੋਰ ਸ਼ਹੀਦਾਂ ਦੇ ਬਾਰੇ ਝਾਕੀਆਂ ਦਿਖਾਈ ਜਾਵੇਗੀ। ਦੂਸਰੀ ਝਾਕੀ ਹੋਵੇਗੀ ਮਾਈ ਭਾਗੋ, ਪਹਿਲੀ ਸਿੱਖ ਪਾਵਰ ਲੇਡੀ ਵਾਰੀਅਰ ਦੇ ਬਾਰੇ ਦੱਸਿਆ ਜਾਵੇਗਾ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਂ ਦੇ ਉੱਪਰ ਜਿਹੜੀ ਇੱਕ ਮੋਹਾਲੀ ਦੇ ਵਿੱਚ ਮਹਿਲਾ ਫੌਜ ਟ੍ਰੇਨਿੰਗ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਆਪਣੇ ਕਲਚਰ ਦੇ ਬਾਰੇ ਦਿਖਾਇਆ ਜਾਵੇਗਾ। ਇਹ ਸੀਐਮ ਮਾਨ ਦਾ ਕਹਿਣਾ ਹੈ। ਇਸ ਨਾਲ ਹੀ ਸੀਐਮ ਮਾਨ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਵਿਰੋਧ ਕਰਨਾ ਹੈ ਥਰਮਲ ਪਲਾਂਟ ਨੂੰ ਖਰੀਦਣ ਬਾਰੇ, ਉਹ ਕਰੀ ਜਾਣ, ਅਸੀਂ ਹੋਰ ਨਵੇਂ ਦੋ ਨਿੱਜੀ ਥਰਮਲ ਪਲਾਂਟ ਖਰੀਦਣ ਦੀ ਤਿਆਰੀ ਦੇ ਵਿੱਚ ਹੈ। ਤੇ ਇਸ ਦੇ ਨਾਲ ਤੁਹਾਨੂੰ ਅੱਜ ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਸਹਾਇਕ ਵਿਭਾਗ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਗਏ ਨੇ। 520 ਦੇ ਤਕਰੀਬਨ ਨਿਯੁਕਤੀ ਪੱਤਰ ਉਹਨਾਂ ਦੇ ਵੱਲੋਂ ਵੰਡੇ ਗਏ ਨੇ ਸੈਕਟਰ 18 ਚੰਡੀਗੜ੍ਹ ਦੇ ਵਿੱਚ ਟੈਗੋਰ ਥੀਏਟਰ ਦੇ ਵਿੱਚ। ਉਸ ਤੋਂ ਬਾਅਦ ਸੀਐਮ ਮਾਨ ਦੇ ਵੱਲੋਂ ਇਹ ਵੱਡੇ ਐਲਾਨ ਕੀਤੇ ਗਏ ਆ ਥਰਮਲ ਪਲਾਂਟ ਨੂੰ ਲੈ ਕੇ ਕਿ ਨਿੱਜੀ ਥਰਮਲ ਪਲਾਂਟ ਖਰੀਦਣ ਦੀਆਂ ਤਿਆਰੀਆਂ ਦੇ ਵਿੱਚ ਹੈ। ਤਾਂ ਹੁਣ ਕਹਿ ਸਕਦੇ ਹਾਂ ਕਿ ਨਵੇਂ ਸਾਲ ਤੋਂ ਬਾਅਦ ਸੀਐਮ ਮਾਨ ਇੱਕ ਤੋਂ ਬਾਅਦ ਇੱਕ ਨਵੇਂ ਤੋਹਫੇ ਜਿਹੜੇ ਆ ਪੰਜਾਬੀਆਂ ਨੂੰ ਦੇ ਰਹੇ ਨੇ। ਦੋ ਨਿੱਜੀ ਥਰਮਲ ਪਲਾਂਟ ਹੈ, ਉਹਨਾਂ ਨੂੰ ਵੀ ਖਰੀਦਣ ਦੀ ਤਿਆਰੀਆਂ ਦੇ ਵਿੱਚ ਸਰਕਾਰ ਹੈ। ਸੀਐਮ ਮਾਨ ਦੇ ਵੱਲੋਂ ਨਿਯੁਕਤੀ ਪੱਤਰ ਜਿਹੜੇ ਆ ਵੰਡਣ ਮੌਕੇ ਜਿਹੜਾ ਹੈ ਇਹ ਵੱਡੇ ਐਲਾਨ ਜਿਹੜੇ ਆ ਕੀਤੇ ਗਏ ਨੇ। ਤੇ ਨਾਲ ਹੀ ਝਾਕੀ ਵਿਵਾਦ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਹੈ। ਲਗਾਤਾਰ ਹੀ ਝਾਕੀ ਵਿਵਾਦ ਨੂੰ ਲੈ ਕੇ ਕਦੀ ਸੀਐਮ ਦੇ ਵੱਲੋਂ, ਕਦੀ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਸੀਐਮ ਮਾਨ ਜਿਹੜੀ ਹੈ ਪੰਜਾਬ ਦੇ ਵਿੱਚ ਝਾਕੀਆਂ ਕੱਢਣਗੇ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕੇਂਦਰ ਨੂੰ ਕਿਹਾ ਕਿ ਕੇਂਦਰ ਹੁੰਦੀ ਕੌਣ ਹੈ ਜੋ ਸਾਨੂੰ ਬੋਲੇ ਤੇ ਸਾਡੀਆਂ ਪੰਜਾਬ ਦੀਆਂ ਝਾਕੀਆਂ ਰੱਦ ਕਰੇ, ਜਿਸ ਵਿੱਚ ਅਸੀਂ ਸ਼ਹੀਦਾਂ ਦੇ ਬਾਰੇ ਪੂਰੀ ਦੁਨੀਆ ਨੂੰ ਦਿਖਾਣਾ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੈ। ਤੇ ਮਾਈ ਭਾਗੋ, ਜਿਨ੍ਹਾਂ ਨੇ ਸਿੱਖ ਵਾਰੀਅਰ ਸੀ ਜਿਹੜੀ ਪਹਿਲੀ, ਤੇ ਉਹਨਾਂ ਦੇ ਕਿਸ ਤਰੀਕੇ ਦੇ ਨਾਲ ਡਟ ਕੇ ਇੱਕ ਮੁਕਾਬਲਾ ਕੀਤਾ ਸੀ ਤੇ ਨਾਲ ਹੀ ਉਹਨਾਂ ਦੀ ਮੋਹਾਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੜਕੀਆਂ ਨੂੰ ਫੌਜ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸ ਬਾਰੇ ਦਿਖਾਇਆ ਜਾਵੇਗਾ ਤੇ ਪੰਜਾਬ ਦੇ ਕਲਚਰ ਨੂੰ ਹੋਰ ਪ੍ਰਮੋਟ ਕੀਤਾ ਜਾਵੇਗਾ। ਤੇ ਹੁਣ ਦੇਖਣਾ ਹੋਵੇਗਾ ਕਿ ਸੀਐਮ ਮਾਨ ਕਦੋਂ ਨਵੇਂ ਹੋਰ ਦੋ ਨਿੱਜੀ ਥਰਮਲ ਪਲਾਂਟਾਂ ਨੂੰ ਸਰਕਾਰੀ ਦੇ ਵਿੱਚ ਬਦਲਦੇ ਨੇ, ਕਦੋਂ ਸਰਕਾਰ ਜਿਹੜੀ ਹੈ ਨਵੇਂ ਇਹਨਾਂ ਥਰਮਲ ਪਲਾਂਟਾਂ ਨੂੰ ਖਰੀਦਦੀ ਹੈ। ਤਾਂ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕੀ ਕੁਝ ਤੁਹਾਡੀ ਰਾਏ ਹੈ? ਪ੍ਰਤੀਕਿਰਿਆ ਤੁਸੀਂ ਕਮੈਂਟ ਦੇ ਜ਼ਰੀਏ ਦੇ ਸਕਦੇ ਹੋ। ਹੋਰ ਖਬਰਾਂ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।